ਅੱਜ ਨਹੀਂ ਹਟਦਾ ਇਹ, ਅੱਜ ਫੇਰ ਬੱਦਲੇ ਬੱਦਲ ਹੋਇਆ ਚਾਰੇ ਪਾਸੇ। ਮੱਛਰ ਮੀਂਹ ਸਵੇਰ ਦਾ ਪੈਣ ਲੱਗਿਆ, ਦਿਖਾਉਂਦਾ ਤੁਹਾਨੂੰ ਮੈਂ। ਆਹ ਦੇਖੋ ਵਿੱਚ ਕੋਈ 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 ਕਣੀ ਗਿਰ ਰਹੀ ਹੈ ਵਿੱਚ। ਇਹ ਮੀਂਹ ਤਾਂ ਜ਼ਿਆਦਾ ਇੱਕ ਵਾਰੀ ਪੈ ਕੇ ਲੰਘ ਜਾ ਬਾਈ, ਠੀਕ ਹੈ। ਜਿਹੜਾ ਇਹ ਰਿਸਵਾਂ ਮੀਂਹ ਪੈਂਦਾ, ਜਿੱਥੇ ਦੀ ਕਣੀ ਗਿਰੀ ਜਾਣੀ, ਜਦੋਂ ਲੈਂਟਰ ਦੇ ਉੱਪਰ ਗਿਰ ਗਈ, ਉਹ ਥੱਲੇ ਨੂੰ ਰਿਸਣਾ। ਵੀ ਇੱਕ ਤਾਂ ਮੀਂਹ ਪਿਆ, ਛਰਾਟਾ ਜਿਹਾ ਆਇਆ, ਉੱਪਰ ਉੱਪਰ ਲੰਘ ਗਿਆ। ਪਰ ਜਿਹੜਾ ਇਹ ਮੀਂਹ ਹੈ, ਇਹ ਮੀਂਹ ਸਭ ਤੋਂ ਵੱਧ ਜਿਹੜੀ ਆਪਣੇ ਘਰ ਦੇ ਵਿੱਚ ਸਿੱਲ ਆਉਂਦੀ ਹੈ, ਸਭ ਤੋਂ ਵੱਡੀ ਕਾਰਨ ਇਹਦੀ ਸਿੱਲ ਦੀ ਆਉਂਦੀ ਫਿਰ। ਲਓ ਜੀ, ਪੰਡ ਬਾਬਾ ਜੀ ਆ ਗਏ ਨੇ ਆਪਣੀ ਹਾਜ਼ਰੀ ਲਵਾਉਣ। ਬਾਬਾ ਜੀ ਲੇਟ ਅੱਜ, ਮੈਨੂੰ ਲੱਗਦਾ ਸਿੱਧਾ ਅੱਜ ਡਿਊਟੀ ਪਰ ਜਾਣਗੇ ਮੈਨੂੰ ਲੱਗਦਾ। ਯਾਰ ਪਿੱਛੇ ਖੜਾ ਲਓ ਇੱਥੇ ਨਾ, ਰਸਤਾ ਥੋੜ੍ਹਾ ਜਿਹਾ ਹੁਣ ਆਹ ਕਰਨਾ ਪੈਣਾ ਸੈੱਟ ਇੱਥੇ, ਆਹ ਇਹ ਕਰਦੇ ਆ ਤੇ ਕਰਦੇ ਗੱਲਾਂ ਬਾਤਾਂ ਸਾਰੀਆਂ। ਆਪਣਾ ਬਾਬਾ ਜੀ ਨੂੰ ਮਿਲਦੇ ਆ। ਬਾਬਾ ਜੀ, ਡਿਊਟੀ ਤੇ ਨਹੀਂ ਜਾਣਾ ਅੱਜ? ਜਾਏ।
ਹੈਂ?
ਡਿਊਟੀ ਤੇ ਨਹੀਂ ਜਾਣਾ?
ਕਿੱਥੇ?
ਡਿਊਟੀ ਤੇ।
ਡਿਊਟੀ ਨਹੀਂ, ਨਹੀਂ, ਮੈਂ ਅੱਜ ਥੋੜ੍ਹਾ ਲੇਟ ਜਾਣਾ।
ਅੱਛਾ, ਤੇ ਗੱਲਾਂ ਬਾਤਾਂ ਕਰਦੇ ਆ। ਲੈ ਬਾਈ। ਵੈਸੇ ਉੱਦਣ ਜਿਹੜਾ ਮੀਂਹ ਆ, ਉਹ ਡਰਾਉਣੇ ਵਾਲਾ ਨਹੀਂ ਹੈਗਾ ਇਹ, ਜਿੱਦਾਂ ਆਪਾਂ ਕਹਿ ਦਈਏ ਬੰਦਾ ਖੜ੍ਹ ਕੇ ਕੰਮ ਕਰ ਸਕਦਾ। ਜਿਹੜਾ ਪਿੰਡ 'ਚ ਪਰ ਛਿੱਟਾ ਜਿਹਾ ਗਿਰੀ ਜਾਂਦਾ, ਉਹ ਥੱਲੇ ਰਿਸੀ ਜਾਂਦਾ। ਤੇ ਹੁਣ ਤਾਂ ਜਿਹੜੇ ਅੱਜ ਆਪਣੇ ਦਿਹਾੜੀ ਆਏ ਤੇ ਪਤਾ ਲੱਗੂ ਘਰਾਂ ਵੀ ਆਏ ਕਿ ਨਹੀਂ ਆਏ। ਉਹ ਤਾਂ ਫਿਰ ਉਹਦਾ ਕੱਲ੍ਹ ਨੂੰ ਬਲੌਗ ਬਣੂਗਾ। ਅੱਜ ਮੈਨੂੰ ਦੋ ਤਿੰਨ ਟੈਲੀਫੋਨ ਆ, ਕਹਿੰਦਾ ਵੀਰੇ ਥੋੜ੍ਹੀ ਜਲਦੀ ਵੀਡੀਓ ਛੱਡ ਦਿਆ ਕਰ। ਮੈਂ ਕੋਈ ਨਾ ਜੀ, ਗੌਰ ਕਰਾਂਗੇ ਇਹਦੇ ਕੰਮ ਪਰ ਵੀ। ਇੱਕ ਵੀਡੀਓ ਕਹਿੰਦਾ ਲੰਬੀ ਬਣਾਇਆ ਕਰ ਘੰਟੇ ਘੰਟੇ ਦੀ। ਮੈਂ ਕਿਹਾ ਹੁਣ ਆਪਣੇ ਬਲੌਗ ਹੀ ਘੰਟੇ ਘੰਟੇ ਦੇ ਆ ਰਹੇ ਆ। ਅੱਜ ਵੈਸੇ ਦਿਮਾਗ 'ਚ ਗੱਲ ਇੱਕ ਹੋਰ ਸੀ, ਉਹ ਆਪਾਂ ਦੂਜੇ 'ਚ ਇਹਦੇ ਪਰ ਵੀ ਕਰਦੇ ਜਾਂ ਉਹਦੇ ਪਰ ਕਰਾਂਗੇ ਦਿਮਾਗ 'ਚ। ਮੈਂ ਕਹਿੰਦਾ ਇੱਕ ਟੌਪਿਕ ਪੂਰਾ ਗੱਲਬਾਤ ਕਰ ਸਕਦੇ ਹਾਂ ਉਹਦੇ ਬਾਰੇ 'ਚ ਵੀ। ਪਰ ਅੱਜ ਤਾਂ ਪੂਰਾ ਮੀਂਹ ਦਾ ਲੁਤਫ ਲੈ ਰਹੇ ਆ, ਮੌਸਮ ਚਿਲਡ ਹੋਇਆ ਪਿਆ। ਅੱਜ ਆਰਕੀਟੈਕਚਰ ਨੂੰ ਵੀ ਫੋਨ ਕਰਨਾ, ਦੋ ਬੀਮ ਮੇਰੇ ਹੋਰ ਵਧ ਰਹੇ ਆ। ਉਹ ਤਾਂ ਮੈਂ ਅੱਜ ਕੱਲ੍ਹ ਗੌਰ ਕਰੀ, ਉਹਨਾਂ ਦੀ ਲੈਂਥ ਥੋੜ੍ਹੀ ਲੰਬੀ ਹੋ ਰਹੀ ਹੈ। ਮੈਂ ਕਿਹਾ ਜੇ ਸਪੋਰਟ ਇੱਕ ਪਾਏ ਦੀ, ਇੱਕ ਬੀਮ ਹੋਰ ਪਾ ਦਿੰਦੇ ਆ, ਜੇ ਕੱਲ੍ਹ ਨੂੰ ਕੋਈ ਦਬੜ ਦਬਾਉਣੇ ਵਾਲਾ ਫਿਰ ਗੱਲ ਨਹੀਂ ਰਹੂਗੀ ਕੋਈ। ਵੈਸੇ ਕੰਧ ਤਾਂ ਹੋ ਹੀ ਜਾਣੀ ਥੱਲੇ, ਪਰ ਬੀਮ ਦਾ ਆਪਣੀ ਸਪੋਰਟ ਹੁੰਦੀ ਹੈ, ਵੀ ਬੀਮ ਦੀ ਆਪਣੀ ਹੋ ਜਾਂਦੀ ਹੈ ਤੇ ਕੰਧ ਦੀ ਕੰਧ ਦੀ ਆਪਣੀ ਹੋ ਰਹਿਣੀ ਹੈ। ਕਿਉਂ ਬੀਮ ਲੰਬਾ ਪੈਣਾ ਕਾਫੀ। ਦੇਖਦਾ ਪੁੱਛਦਾ ਫਿਰ ਓਨਾ ਮੋਟਾ ਉਹ ਸਰੀਆ ਮੰਗਾ ਲੈਂਦੇ ਆ। ਇੱਕ ਬੀਮ ਦੀ ਥੋੜ੍ਹੀ ਸੇਧ ਨਹੀਂ ਆ ਰਹੀ ਹੈਗੀ, ਥੋੜ੍ਹਾ ਇੱਧਰ ਉੱਧਰ ਹੋ ਰਿਹਾ। ਕੋਈ ਮਿਸਤਰੀ ਨਾਲ ਆਏ ਤਾਂ ਸਲਾਹ ਕਰਾਂਗੇ। ਪਹਿਲਾਂ ਕਾਲਾ ਆਇਆ ਦਾ ਕਾਲਾ ਦੇਖੋ, ਅੱਜ ਵਾਲੇ ਬਲੌਗ 'ਚ ਦੇਖੋ, ਅਸੀਂ ਦਿਖਾਇਆ ਵੀਡੀਓ ਦੇ ਵਿੱਚ, ਤੇ ਉਹ ਵੀ ਦੇਖਾਂਗੇ। ਤਾਂ ਰਾਤ ਭਾਈ ਇੱਥੇ ਬੰਦੇ ਸਾਰੇ ਯਾਰ ਦੋਸਤ ਕਿੰਨੇ ਟਾਈਮ ਬਾਅਦ ਇਕੱਠੇ ਹੋਏ ਹਾਂ ਅਸੀਂ। ਜਿਹੜੀ ਸਾਡੀ ਪੁਰਾਣੀ ਮੰਡਲੀ ਆ, ਪੰਜ ਛੇ ਜਣਿਆਂ ਦਾ ਗਰੁੱਪ ਜਿਹੜਾ, ਜਿਹਦੇ ਵਿੱਚ ਸਰਪੰਚ, ਰਿੰਕੂ, ਲੱਖੀ, ਡੱਬੂ ਸਾਡਾ ਕਾਕਾ ਜਿਹੜਾ ਖੋ ਗਿਆ ਸੀ, ਉਹ ਥੋੜ੍ਹਾ ਜਿਹਾ ਹੁਣ ਪਾਰਟੀ ਚੋਂ ਬਾਹਰ ਆ ਗਿਆ, ਕਿਉਂਕਿ ਹੁਣ ਉਹ ਧਾਰਮਿਕ ਖਿਆਲਾਂ ਵਾਲਾ ਬਣ ਗਿਆ। ਸੁਬਾਹ ਸ਼ਾਮ ਉਹ ਹੁਣ ਪਾਠ ਕਰਦਾ, ਸ਼ਾਮ ਟਾਈਮ ਰਹਿਰਾਸ ਸਾਹਿਬ ਦਾ ਪਾਠ ਕਰਦਾ ਗੁਰਦੁਆਰਾ ਸਾਹਿਬ ਵਿੱਚ ਉਹ। ਬਈ ਬਹੁਤ ਸੋਹਣੀ ਆਵਾਜ਼ ਆ, ਚਲੋ ਰੱਬ ਹੋਰ ਰੰਗ ਭਾਗ ਲਾਵੇ। ਚੰਗੀ ਗੱਲ ਆ ਭਾਈ, ਕੋਈ ਮਹਾਰਾਜ ਦੇ ਲੜ ਲੱਗਿਆ, ਅਸੀਂ ਇਹ ਨਹੀਂ ਕਹਿੰਦੇ ਹੈਗੇ। ਸਭ ਕੁਝ ਕਰਦਾ ਫਿਰਦਾ, ਖਾਂਦਾ ਪੀਂਦਾ ਤਾਂ ਉਹ, ਇਹ ਨਹੀਂ ਤਾਂ ਵੀ ਜੋ ਕਹਿੰਦੇ ਸਭ ਕੁਝ ਛਕਦਾ ਤਾ। ਬੰਦੇ ਦਾ ਮਨ ਬਦਲਿਆ, ਕਹਿੰਦਾ ਹੁਣ ਤਾਂ ਬਾਈ ਆਨੰਦ ਏ ਬਹੁਤ ਆਉਂਦਾ। ਕਹਿੰਦਾ ਐਂ ਲੱਗਿਆ ਵੀ ਕਦ ਸ਼ਾਮ ਨੂੰ ਗੁਰਦੁਆਰੇ ਸਾਹਿਬ ਜਾ ਕੇ ਰਹਿਰਾਸ ਸਾਹਿਬ ਦਾ ਪਾਠ ਕਰੀਏ। ਆਨੰਦ ਆਉਣ ਲੱਗ ਜਾਂਦਾ ਬੰਦਾ, ਜਿੱਦਾਂ ਹੁਣ ਜੇ ਹੁਣ ਕੋਈ ਡਰਿੰਕ ਕਰਦਾ, ਦਾਰੂ ਪੀਂਦਾ, ਉਹਨੂੰ ਉਹਦੇ ਵਿੱਚ ਸਵਾਦ ਆਉਣ ਲੱਗ ਜਾਂਦਾ। ਬੜੀਆਂ ਕਹਾਵਤਾਂ ਬਣੀਆਂ ਇਹਦੇ ਪਰ ਵੀ। ਕਹਿੰਦੇ ਜਿਹੜੇ ਬੰਦਾ ਬੈਠ ਕੇ ਦਾਰੂ ਪੀਂਦੇ ਹੁੰਦੇ ਆ, ਜਿਹੜੇ ਕੋਈ ਸੂਫੀ ਨਾਲ ਬੈਠਾ ਹੁੰਦਾ, ਉਹਨੂੰ ਕਹੀ ਜਾਂਦੇ ਹੋਣੇ ਵੀ ਦੱਸ ਇਹਨੂੰ, ਸੂਫੀ ਬੰਦੇ ਨੂੰ ਕਹਿੰਦੇ ਹੋਣੇ, ਇਹਨੂੰ ਕਿਆ ਜ਼ਿੰਦਗੀ ਦਾ ਸਵਾਦ ਆ। ਜਿਹੜਾ ਸੂਫੀ ਬੰਦਾ ਸਾਨੂੰ ਗਾਲਾਂ ਕੱਢੀ ਜਾਂਦੇ ਪੀਣੇ ਵਾਲਿਆਂ ਨੂੰ, ਇਹ ਕਿਆ ਕਹਿੰਦਾ ਝੱਲ ਜਿਹਾ ਖਿਲਾਰੀ ਜਾਂਦੇ ਪੀ ਕੇ ਇਹ। ਕਿਆ ਕੂਲਰ ਵਿੱਚ ਸੁੱਕ ਗਿਆ ਬਈ ਮੇਰਾ। ਪੱਤੇ ਕਾਹਤੇ ਇੰਨੇ ਪੀਲੇ ਪੀਲੇ ਜਿਹੇ ਹੋ ਗਏ ਯਾਰ? ਵੈਸੇ ਹੁਣ ਪੱਤਝੜ ਵੀ ਆ ਗਈ, ਪੱਤੇ ਤਾਂ ਪੀਲੇ ਪੀਲੇ ਹੋਣੇ ਹੀ ਹੈ। ਪੱਤਝੜ ਆ ਗਈ, ਪੱਤਝੜ ਆ ਗਈ ਵੇ ਆ ਗਈ ਮਿੱਤਰਾ, ਪੱਤਝੜ ਆ ਗਈ। ਬਸ ਹੋਰ ਡੇਢ ਕੁ ਮਹੀਨੇ ਤੱਕ ਫਿਰ ਇੱਥੇ ਇਕੱਲੇ ਛੱਟੀਆਂ ਛੱਟੀਆਂ ਦਿਖਣਗੀਆਂ। ਫਿਰ ਆਹ ਆਰ ਪਾਰ ਦਿਖੂਗੀ ਚੀਜ਼ ਇਹ, ਇਹ ਸਾਰੇ ਪੱਤੇ ਝੜ ਜਾਣੇ ਇਹ। ਜਿਹੜਾ ਤੁਹਾਨੂੰ ਪਹਿਲਾਂ ਵਿਊ ਦਿਖਾਇਆ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ, ਇਹ ਫਿਰ ਖਤਮ ਹੋ ਜਾਂਦੇ ਆ। ਯਾਰ ਜਾਂ ਤਾਂ ਪਾ ਕੇ ਲੰਘ ਜਾ, ਆਹ ਘੋਲਵਾਂ ਮੋਲਵਾਂ ਜਿਹਾ ਚੰਗਾ ਜਿਹਾ ਨਹੀਂ ਲੱਗ ਰਿਹਾ ਹੈਗਾ ਇਹ, ਬਹੁਤ ਨੁਕਸਾਨਦੇਹ ਮੀਂਹ ਹੈ ਇਹ। ਤਾਂ ਹੁਣ ਮਿਸਤਰੀ ਆਉਣਗੇ ਜਾਂ ਉਹਨਾਂ ਦੇ ਪਤਾ ਲੱਗੂਗਾ। ਕੱਲ੍ਹ ਵੀ ਬੱਦਲ ਬਹੁਤ ਚੜ੍ਹ ਕੇ ਆਇਆ। ਤਾਂ ਪਿੱਛੇ ਵੀ ਗੱਲ ਕਰੀ ਆ ਵੀ ਆਹ ਮਹੀਨਾ ਮੈਨੂੰ ਤਾਂ ਸਾਉਣ ਦਾ ਲੱਗਦਾ, ਝੜੀਆਂ ਲੱਗ ਰਹੀਆਂ, ਝੜੀਆਂ। ਇਹ ਸਾਉਣ ਦੇ ਮਹੀਨੇ 'ਚ ਲੱਗਦੀਆਂ ਹੁੰਦੀਆਂ ਇੱਦਾਂ। ਇਹ ਹੁਣ ਭਾਦੋ ਦੇ ਮਹੀਨੇ, ਭਾਦੋ ਦਾ ਮਹੀਨਾ ਕਹਿ ਰਿਹਾ ਹੈਗਾ, ਬਸ ਆਹ 16 ਤਰੀਕ ਦੀ ਸੰਗਰਾਂਦ ਆ ਹੁਣ। ਰਹਿ ਗਏ 4 ਦਿਨ, ਅੱਸੂ ਚੜ੍ਹ ਜਾਣਾ। ਅੱਜ ਦੇ ਦਿਨ ਵੈਸੇ ਮੀਂਹ ਦੱਸਿਆ, ਮੈਂ ਦੇਖਦਾ ਤਾਂ ਕੱਲ੍ਹ ਵੈਦਰ ਦੇਖਦਾ ਤਾਂ ਅੱਜ ਦੇ ਦਿਨ ਮੀਂਹ ਦੱਸਿਆ ਹੋਇਆ, ਤੇ ਕੱਲ੍ਹ ਤੇ ਬਾਅਦ ਫਿਰ ਮੌਸਮ ਸਾਫ਼ ਹੈ ਨਾ, ਫਿਰ ਕੰਟੀਨਿਊ ਕੰਮ ਚੱਲੂ। ਇਹ ਤਾਂ ਹੁਣ ਉਹਨਾਂ ਦੇ ਆਏ ਤੇ ਪਤਾ ਲੱਗੂਗਾ ਮਿਸਤਰੀਆਂ ਦੇ ਆਉਂਦੇ ਕਿ ਨਹੀਂ ਆਉਂਦੇ। ਮੈਂ ਤਾਂ ਮਾਰਦਾ ਘਰਾਂ ਜਾ ਕੇ ਦੁੱਧ ਜਾਣ ਨੂੰ ਲਿਆਉਂਦਾ ਸਾਰਿਆਂ ਨੂੰ ਵੀ ਆ ਜਾਓ ਭਾਈ, ਕੰਮ ਖਿੱਚੀਏ। ਨਾ ਇੱਦਾਂ ਪੈ ਰਿਹਾ ਮੱਛਰ ਮੀਂਹ ਜਿਹਾ, ਇਹ ਤਾਂ ਨਹੀਂ ਹਟਦਾ ਲੱਗਦਾ ਹੈਗਾ। ਬਾਈ ਕਰਦੇ ਅਰਦਾਸ ਅਰਦੂਸ ਹੁਣ, ਹਟਾ ਦੇ ਮੀਂਹ ਨੂੰ। ਉਹ ਹਟ ਜਾ ਭਾਈ ਹੁਣ। ਕਿਧਰੇ ਪਾਸੇ ਨੂੰ ਲੱਗ ਵੀ ਨਹੀਂ ਰਿਹਾ ਹੈਗਾ ਵੀ ਉੱਪਰ ਤੇ ਕੋਈ ਸਾਫ਼ ਜਿਹਾ ਹੋਵੇ। ਕਿਧਰੇ ਪਾਸੇ ਹੁੰਦਾ ਨੀ ਵੀ ਇਸ ਸਾਈਡ ਚਲੋ ਵੀ ਸਾਫ਼ ਜਿਹਾ ਹੋਣਾ ਸ਼ੁਰੂ ਹੋ ਗਿਆ ਹੈ, ਵੀ ਪੂਰਾ ਬੱਦਲ ਘੁਲਿਆ ਪਿਆ। ਇੱਦਾਂ ਕਹਿੰਦੇ ਖੜਕਾ ਦੜਕਾ ਕਰਕੇ ਜੇ ਲੰਘ ਜਾ ਇੱਕ ਵਾਰੇ। ਅੰਗੂਰ ਇਹ ਸਾਲੇ ਮਿੱਠੇ ਹੋਏ ਨਹੀਂ ਰਹੇ ਹੈਗੇ, ਇਹ ਹੋ ਗਏ ਆ। ਜਾਂ ਤੋੜ ਕੇ ਖਾਈਏ ਤਾਂ ਮਿੱਠਾ ਹੋਊਗਾ ਇਹ।
ਖਾਧੇ ਆ ਅੰਗੂਰ ਵੀ ਖਾਧੇ ਪਰ ਬੇਲ ਪਰ ਤੇ, ਇਹਦੀ ਵੀ ਹਲੇ ਕਟਿੰਗ ਹੋਣੀ ਹੈ। ਇੱਥੇ ਆ ਬੰਬੋਲੇ ਜਿਹੇ ਆਉਂਦੇ ਬਹੁਤ ਸੋਹਣੇ। ਇੱਕ ਤੇ ਨਾ ਜਾਨਵਰ ਹੋਰ ਆ ਕੋਈ ਕਹਦੇ, ਹੁਣ ਕਿਆ ਕਹਦੇ ਇਹਨਾਂ ਨੂੰ, ਕਿੱਥੇ ਬੈਠਾ। ਇੱਕ ਤਾਂ ਬੰਗਲਾ ਬੈਠਾ ਇੱਧਰ, ਆਹ ਬੈਠਾ ਇੱਥੇ। ਇੱਕ ਹੋਰ ਹੈ ਸਾਲੇ ਉਹਦੇ ਵਾਂਗੂ, ਉਹਨੇ ਬਣ ਮੁਰਗਿਆਂ ਵਾਂਗੂ, ਤਿੱਤਰਾਂ ਵਾਂਗੂ। ਹਾਂ, ਤਿੱਤਰਾਂ ਵਾਂਗੂ ਆ ਜਾਨਵਰ, ਉਹਨੂੰ ਨਾਂ ਨਹੀਂ ਉਹਨੂੰ ਕਿਆ ਕਹਿੰਦੇ ਹੁਣ, ਬਬੋਲਾ ਜੀ ਕਹਿ ਦਿੰਦੇ, ਜਿਹਨੂੰ ਪਤਾ ਨਹੀਂ ਬਬੋਲਾ ਕਹਿ ਦੋ ਉਹਨੂੰ। ਉਹ ਆਉਂਦੇ ਇੱਥੇ, ਬਹੁਤ ਸੋਹਣੀ ਆਵਾਜ਼ ਵੀ ਬਹੁਤ ਸੋਹਣੀ ਕੱਢਦੇ ਆ ਉਹ। ਅੱਜ ਅਨਾਊਂਸਮੈਂਟਾਂ ਬਹੁਤ ਹੋਈਆਂ ਪਿੰਡ ਦੇ ਵਿੱਚ। ਪਹਿਲਾਂ ਸਾਡੇ ਪਿੰਡ ਹੋਈ, ਹੁਣ ਦੂਜੇ ਪਿੰਡ ਹੋ ਰਹੀ ਹੈ। ਹਾਲੇ ਇੱਕ ਮਸਲਾ ਹੋਰ ਭਖਣਾ ਸਾਡੇ ਪਿੰਡ, ਸਾਡੇ ਪਿੰਡ ਲਾਗਲ ਵਾਲੇ ਪਿੰਡ ਦੇ ਵਿੱਚ ਮਨਰੇਗਾ ਵਾਲਾ ਕੋਈ ਚੱਕਰ ਖੜ੍ਹਾ ਹੋਇਆ ਹੋਇਆ, ਕੋਈ ਚੱਕਰ ਖੜ੍ਹਾ ਹੋਇਆ ਹੋਇਆ ਮਨਰੇਗਾ ਵਾਲਾ। ਵੀ ਦੇਖੋ, ਮੈਨੂੰ ਤਾਂ ਬਹੁਤ ਵਧੀਆ ਲੱਗੀ ਸਕੀਮ ਇਹ ਗੌਰਮੈਂਟ ਦੀ, ਠੀਕ ਹੈ ਜੀ, ਜਿਹੜੀ 300, 350 ਵਧੀਆ, ਨਾਲੇ ਸਫਾਈ ਹੋ ਜਾਂਦੀ ਹੈ। ਫ੍ਰੀ ਨਾਲ ਵੰਡਣ ਨਾਲੋਂ ਗੌਰਮੈਂਟ ਪੈਸੇ ਦੇ ਦਿੰਦੀ, ਪਰ ਹੁਣ ਉਹਦੇ ਵਿੱਚ ਵੀ ਲੜਾਈਆਂ ਹੋ ਰਹੀਆਂ। ਬੰਦਾ ਦੇਖਦਾ ਰਹਿੰਦਾ ਵੀ ਸਾਡਾ ਨਾਮ ਮਨਰੇਗਾ 'ਚ ਲਿਖਿਆ, ਕਦ ਸਾਨੂੰ ਕੰਮ ਮਿਲੂਗਾ। ਮੈਨੂੰ ਤਾਂ ਐਂ ਲੱਗਦਾ ਜਿੱਦਾਂ ਮਨਰੇਗਾ ਵਾਲੇ ਐਂ ਲੱਗਦਾ ਵੀ ਜਿੱਦਾਂ ਸਰਕਾਰੀ ਜੌਬ ਕਰਦੇ ਹੁੰਦੇ ਆ। ਚਲੋ ਭਾਈ, ਜਿਹੜਾ ਕਰਦਾ ਕਰੇ ਭਾਈ ਆਪਣਾ, ਹੁਣ ਅਸੀਂ ਕੀ ਕਹਿ ਦਈਏ। ਤੇ ਵਧੀਆ ਭਾਈ, ਜੇ ਕਿਤੇ ਇਹਦੀ ਦਿਹਾੜੀ ਵਧਾ ਤੀ ਨਾ ਕਦੇ 500 ਜਾਂ 600 ਕਰਤੀ ਮਨਰੇਗਾ ਦੀ, ਮੈਂ ਕਹਿੰਦਾ ਲੋਕਾਂ ਨੇ ਕੱਪੜੇ ਪਾੜ ਦੇਣੇ, ਅਸੀਂ ਜਾਣਾ, ਅਸੀਂ ਜਾਣਾ, ਸਾਨੂੰ ਲੈ ਕੇ ਜਾਓ, ਸਾਨੂੰ ਲੈ ਕੇ ਜਾਓ। ਤੇ ਸਾਰੇ ਨੇ ਦਿਹਾੜੇ ਪਰ ਲੱਗ ਗਏ। ਚਲੋ ਵਧੀਆ, ਮੈਂ ਦੇਖਿਆ ਲਾਗ ਸਾਡੇ ਪਿੰਡ ਦੇ ਜਿੰਨੇ ਹੋਰ ਪਿੰਡ ਦੀਆਂ, ਉਹ ਇਕੱਠੀਆਂ ਹੀ ਹੋਈ, ਨਾਲੇ ਗੱਲਾਂ ਬਾਤਾਂ ਕਰੀ ਜਾਂਦੀਆਂ, ਨਾਲੇ ਮਾੜਾ ਮੋਟਾ ਕੰਮ ਕਰ ਲੈਂਦੀਆਂ। ਇਹਨਾਂ ਨੂੰ ਹਾਰਡ ਕੰਮ ਦਿੰਦੇ ਨਹੀਂ ਹੈਗੇ। ਮੈਂ ਤਾਂ ਜਦ ਵੀ ਦੇਖਦਾ ਹੁੰਦਾ ਬਸ ਉਹੀ ਲੱਗੀਆਂ ਹੁੰਦੀਆਂ, ਜਿਹਨੂੰ ਪਤਾ ਵੀ ਹਾਂ ਭਾਈ ਸਾਨੂੰ ਗੌਰਮੈਂਟ ਦੇ ਪੈਸੇ ਮਿਲਣ, ਕਹਿੰਦਾ ਫਿਰ ਆਪਣਾ ਐਂ ਆਰਾਮ ਨਾਲ ਜਾ ਕੇ ਬਹਿ ਜਾਣਾ, ਦੇਖੀ ਜਾਣਾ। ਕਿਤੇ ਐਦਾਂ ਰੌਲਾ ਪੈਂਦਾ, ਮੈਨੂੰ ਲੱਗਦਾ ਕਿਤੇ, ਹਾਂ, ਇਹ ਸਕੀਮ ਬੰਦ ਨਾ ਕਰ ਦੇਵੇ ਕਿਤੇ। ਗੁੱਜਰ ਬਾਈ ਬੰਦਾ। ਗੁੱਜਰ। ਮਨੋਂ ਤਨੋਂ ਭਿੰਨਾ। ਉਹ ਬੀਜ ਸਾਂਭਿਆ ਹੋਇਆ ਇਹ ਛੱਲੀਆਂ ਵਾਲਾ ਬੀਜ, ਜਿਹੜਾ ਛੱਲੀਆਂ ਵਾਲਾ ਬੀਜ ਪਿਆ ਕਿਤੇ ਆਪਣੇ ਕੋਲ? ਨਾ, ਛੱਲੀਆਂ ਵਾਲਾ ਬੀਜ ਆਹ।
ਨਹੀਂ ਜੀ, ਉਹ ਨਹੀਂ ਹੈਗਾ।
ਬੜੀ ਸਵਾਦ ਆ ਬਈ, ਜਿੱਦਾਂ ਸਾਲੀ ਚੀਨੀ ਪਾਈ ਹੁੰਦੀ ਵਿੱਚ।
ਸਾਫ਼ ਕਰਕੇ ਮਾਰਦੀ ਆ ਉਹਨੇ।
ਬਾਈ ਜਿਹੜੀ ਇੱਥੇ ਸਾਡੇ ਲੱਗੀ ਆ ਨਾ, ਰਾਤ ਮੈਂ 12 ਵਜੇ ਭੁੰਨੀ ਇਹ ਕੁੱਕੜੀ, ਜਦ ਖਾਧੀ, ਜਿੱਦਾਂ ਵਿੱਚ ਉਹਦੇ ਵਿੱਚ ਚੀਨੀ ਘੋਲੀ ਹੁੰਦੀ, ਇੰਨੀ ਮਿੱਠੀ। ਹੁਣ ਮੇਰੀ ਗੌਰ ਰੱਖਣੀ ਵੀ ਹੁਣ ਕੋਈ ਹੋਰ ਨਾ ਤੋੜ ਲੈ ਜਾਵੇ, ਅਸੀਂ ਖਾਈਏ।
ਯਾਦ ਮੈਨੂੰ ਹੁਣ ਕਿੱਥੇ ਦੇ ਬੀਜ ਲੈ ਕੇ ਆਂਦਾ, ਬੇਬੀ ਕੋਰਨ ਲੈ ਕੇ ਆਇਆ ਤਾ ਬੰਦਾ ਉਹ ਤੇ ਮੈਂ ਕਹਿੰਦਾ ਬੇਬੀ ਕੋਰਨ ਹੁੰਦੇ ਵਿੱਚ ਕੱਟ ਕੇ ਜਦ ਛੋਟੇ ਬੇਬੀ ਕੋਰਨ ਛੋਟੇ ਜਿਹੀ ਬਣ ਜਾਂਦੀ ਹੈ, ਉਹਦੀ ਸਬਜ਼ੀ ਸੁਬਜ਼ੀ ਬਣਾ ਲੈਂਦੇ ਆ। ਉਸ ਹਿਸਾਬ ਨਾਲ ਮੈਂ ਹੁਣ ਮੈਂ ਤਾਂ ਛੱਲੀਆਂ ਖਾਧੀਆਂ ਇਹਨਾਂ ਦੀਆਂ, ਉੱਥੇ ਹੀ ਲਿਆਉਂਗਾ ਅਗਲੇ ਸਾਲ ਇਹ ਬੀਜ ਇਹਨਾਂ ਤੇ। ਅਗਲੇ ਸਾਲ ਥੋੜ੍ਹੀ ਹੋਰ ਅਗੇਤੀ ਲਾਵਾਂਗੇ, ਇਹ ਕਰਾਂਗੇ ਗੌਰ। ਲਓ ਭਾਈ, ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਭਾਈ ਮੋਟਰ ਦਿਖਾ ਤੀ ਬਸ, ਹੁਣ ਤੁਸੀਂ ਵੀ ਨਾਲ ਅੱਜ ਲਾਈਵ ਵੀਡੀਓ ਪੈ ਜਾਣੀ ਆਪਣੀ ਨਾਲ ਦੀ ਨਾਲ। ਇਹ ਰੱਬ ਅੱਗੇ ਅਰਦਾਸ ਕਰੋ ਵੀ ਇਹ ਮੀਂਹ ਹਟ ਜਾਵੇ ਤੇ ਆਪਣਾ ਲੱਗੇ ਕੰਮਾਂ ਕਾਰਾਂ ਪਰ। ਅੱਜ ਗੁੱਜਰ ਬਾਈ ਨੇ ਭਿੰਡੀ ਤੋੜੀ, ਮੈਂ ਕਹਿੰਦਾ ਵੀ ਅੱਜ ਜਾ ਕੇ ਤਾਜ਼ੀ ਤਾਜ਼ੀ ਲਹਿਰੀ ਲਹਿਰੀ ਭਿੰਡੀ ਬਣਾਈਏ ਘਰਾਂ। ਬੰਤ ਬਾਈ ਨੇ ਫਿਰ ਹੁਣ ਅੰਦਰ ਪਾਠ ਲਾ ਲੈਣਾ ਗੁਰਬਾਣੀ ਆਸਾ ਜੀ ਦਾ ਵਾਰ ਦਾ ਕੀਰਤਨ। ਮੇਰਾ ਵੀ ਹੋ ਗਿਆ ਥੋੜ੍ਹਾ ਜਿਹਾ, ਹੁਣ ਜਾਂਦਾ ਜਾਂਦਾ ਘਰ ਨੂੰ ਫਿਰ ਸੁਣੂੰਗਾ ਮੈਂ। ਗੁੱਜਰ ਬਾਈ ਨੇ ਭਿੰਡੀ ਤੋੜ ਛੱਡੀ ਇੱਧਰ, ਭਿੰਡੀ ਆ ਗਈ ਇਹਦੇ ਵਿੱਚ। ਹੁਣ ਘਰਾਂ ਜਾ ਕੇ ਬਣਾਵਾਂ ਤੇ ਪਿਆਜ਼ ਕੱਟ ਕੇ ਵਿੱਚ ਥੋੜ੍ਹਾ ਜਿਹਾ ਪਾਵਾਂ। ਉਹ ਲੰਘ ਗਿਆ ਬਾਈ ਦਿਲਸ਼ਾਨ, ਦਿਲਸ਼ਾਨ। ਕਮਰੇ ਵੰਡ ਤੇ, ਥੱਲੇ ਵਾਲਾ ਗੁੱਜਰ ਬਾਈ ਦਾ, ਉੱਪਰ ਵਾਲਾ ਇੱਕ ਭਈਆ ਹੋਰ ਆ ਗਿਆ, ਉਹਨੂੰ ਉੱਪਰ ਦੇ ਦਿੱਤਾ। ਅਲੱਗ-ਅਲੱਗ ਕਮਰੇ ਕਰਤੇ ਨੇ ਇਹਦੇ, ਚਾਬੀਆਂ ਅਲੱਗ-ਅਲੱਗ ਕਰਤੀਆਂ। ਇਹ ਵੀ ਹੋਏ ਜਾਂਦਾ। ਫਿਰ ਹੁਣ ਗੁੱਜਰ ਬਾਈ ਕਹਿੰਦਾ ਮੇਰੇ ਅਧਿਕਾਰ ਉਹਨੂੰ ਚਲੀ ਜਾਣੇ, ਉੱਧਰ ਨੂੰ ਮੋਹ ਜ਼ਿਆਦਾ ਵੱਧ ਜਾਣਾ। ਅੰਦਰ ਮੈਂ ਕਿਹਾ ਉੱਪਰ ਕੁਰਸੀ ਬੋਲਦੀ ਹੋ ਜਾਂਦਾ ਫਿਰ ਵੀ ਪਿਆਰ ਵੰਡਿਆ ਜਾਣਾ। ਠੀਕ ਆ ਬਾਈ ਯਾਰ, ਬੰਦਾ ਜਿਹੜਾ ਰੱਖਿਆ ਬੰਦਾ ਦਿਲਸ਼ਾਨ ਕੰਮ ਵਧੀਆ ਕਰਦਾ। ਇਹ ਕਮੈਂਟਾਂ ਤੇ ਕਹਿੰਦੇ ਗਰੀਬ ਦਾ ਹੱਕ ਮਾਰਦੇ, ਫਲਾਣਾ ਕਰਦੇ, ਧਮਕਾਣਾ ਕਰਦੇ ਆ। ਤੇ ਇਹਨੇ 12 ਮੰਗਿਆ ਭਾਈ, ਮੈਂ 11 ਕਰ ਲਿਆ। ਠੀਕ ਹੈ, ਕਰ ਦਾਂਗੇ ਪੂਰਾ, 12 ਹੀ ਕਰ ਦਾਂਗੇ ਆਪਾਂ, 12,000 ਮਹੀਨੇ ਦਾ ਦੇ ਦਾਂਗੇ। ਇਹ ਨਹੀਂ ਆਪਾਂ ਕਿਸੇ ਹੱਕ ਨਹੀਂ ਮਾਰਦੇ ਹੈਗੇ, ਕੰਮ ਵਧੀਆ ਕਰ ਰਿਹਾ। ਤੇ ਹੁਣ ਰੋਟੀ ਪਾਣੀ ਵੀ ਮੇਰੇ ਕੋਲੇ ਆ, ਰਿਹਾਇਸ਼ ਵੀ ਮੇਰੇ ਕੋਲੇ ਆ। ਜੇ ਰਿਹਾਇਸ਼ ਦੇ ਕੱਟੀਏ, ਰੋਟੀ ਪਾਣੀ ਦੇ ਕੱਟੀਏ, ਤਾਂ ਉਹਨੂੰ ਉੱਥੇ 10,000 11,000 ਰੁਪਏ ਚਲੀ ਜਾਣੀ ਸੀ। ਫਿਰ ਇੱਦਾਂ ਹੋ ਜਾਂਦਾ, ਜੇ ਹੁਣ ਮੈਂ ਵਧਾ ਦੇਵਾਂ ਪੈਸੇ, ਉਹ ਫਿਰ ਸਰਕਲ ਵਿਗੜ ਜਾਂਦਾ ਸਾਰੇ ਇੱਧਰ। ਉਹ ਕਹਿੰਦਾ ਫਲਾਣਾ ਸਰਦਾਰ ਤਾਂ ਇੰਨੇ ਦੇ ਰਿਹਾ, ਵੀ ਇੰਨੀ ਦਿਹਾੜੀ ਦੇ ਰਿਹਾ, ਤੁਸੀਂ ਵੀ ਉਨੀ ਦਿਓ। ਇਹ ਚੱਕਰ ਹੋ ਜਾਂਦਾ। ਜੋ ਮਾਰਕੀਟ ਰੇਟ ਚੱਲਦਾ ਭਾਈ, ਉਹ ਤਾਂ ਆਪਾਂ ਪੂਰਾ ਇਨਸਾਫ ਕਰੀਦਾ ਹੀ ਹੈ। ਬਾਕੀ ਆਪਣੇ ਵੱਲ ਤਾਂ ਜੋ ਚੀਜ਼ ਫਿਰ ਦੇ ਦੀ ਦੀ ਹੈ। ਫੇਰ ਅਲੌਸਮੈਂਟ ਹੋਣ ਲੱਗੀ। ਆ ਚੱਕਰ ਕੀ ਅੱਜ ਧੜਾ ਧੜਾ ਅਲੌਸਮੈਂਟਾਂ ਹੋ ਰਹੀਆਂ ਅੱਜ। ਚਲੋ ਜੀ, ਆਪਣੀ ਭਾਈ ਮੋਟਰ ਹੁਣ ਜਾਂਦੇ ਜਾਂਦੇ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ। ਬਈ ਅਰਦਾਸਾਂ ਕਰਿਓ ਵੀ ਅੱਜ ਸਾਡਾ ਕੰਮ 2 ਦਿਨ ਵਿੱਚ ਤਾਂ ਨਿਕਲ ਜੇ। ਇਹ ਜਿਹੜੇ ਮੈਂ 2 ਮਹੀਨੇ ਕਿਹਾ ਹੋਇਆ ਨਾ, ਉਹਨਾਂ ਵਿੱਚੋਂ 2 ਦਿਨ ਕੱਢ ਲੈਣੇ ਮੈਂ ਇਹ, ਵੀ 2 ਦਿਨ ਬਰਸਾਤ ਨੇ ਕੰਮ ਨਹੀਂ ਹੋਣ ਦਿੱਤਾ ਹੈ। ਧੰਨਵਾਦ ਜੀ, ਲਾਈਵ ਵੀਡੀਓ ਨੂੰ ਪਿਆਰ ਸਤਿਕਾਰ ਸਾਰਾ ਜਣਿਆਂ ਦਾ ਧੰਨਵਾਦ ਜੀ।